ਮੈਂ ਤੁਹਾਡੀ ਆਪਣੀ ਸੰਦੀਪ ਕੌਰ ਗਰੇਵਾਲ, ਵਿਰਸੇ ਦੇ ਰੰਗ ਦੇ ਚੈਨਲ ਤੇ ਇੱਕ ਵਾਰ ਤੋਂ ਤੁਹਾਡਾ ਫੇਰ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੇਠ ਤੇ ਪਾਈਆਂ ਜਾਣ ਵਾਲੀਆਂ ਬੋਲੀਆਂ। ਚਲੋ ਆਜੋ ਜੀ, ਕਰਦੇ ਹਾਂ ਸਟਾਰਟ। ਜੇਠ ਨਿਮਾਣਾ ਮਰ ਜਾਣਾ, ਮੈਨੂੰ ਗਾਲ ਬਿਨਾਂ ਨਾ ਬੋਲੇ। ਜੇਠ ਨਿਮਾਣਾ ਮਰ ਜਾਣਾ, ਮੈਨੂੰ ਗਾਲ ਬਿਨਾਂ ਨਾ ਬੋਲੇ। ਵੀਰ ਹੋਊਗਾ ਤੇਰਾ ਸੋਹਣਿਆ, ਉਹ ਕੀ ਲੱਗਦਾ ਮੇਰਾ। ਮੇਰੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ, ਨੀ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਖੜਾ, ਨੀ ਮੈਂ ਜੇਠ ਨੇ ਕੁੱਟੀ। ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਪੈ ਪਿੱਛੇ ਕੱਲੀਆਂ ਚੱਲੀਆਂ, ਚੱਲੀਆਂ। ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦੁਹੱਥੜਾ ਰੋਣ ਲੱਗਿਆ ਨੀ। ਜੇਠ ਮਾਰ ਕੇ ਦੁਹੱਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੁਹੱਥੜਾ ਰੋਣ ਲੱਗਿਆ। ਸਹੁਰੇ ਕੋਲੋਂ ਸੰਗਾਂ, ਪਤਿਓਰੇ ਕੋਲੋਂ ਸੰਗਾਂ, ਸਹੁਰੇ ਕੋਲੋਂ ਸੰਗਾਂ, ਪਤਿਓਰੇ ਕੋਲੋਂ ਸੰਗਾਂ। ਜੇਠਾ ਵੇ ਦੇ ਦੇ ਪੰਜ ਰੁਪਈਏ, ਜੇਠਾ ਵੇ ਦੇ ਦੇ ਪੰਜ ਰੁਪਈਏ, ਮੈਂ ਚੜਵਾਉਣੀਆਂ ਬੰਗਾਂ। ਜੇਠਾ ਵੇ ਦੇ ਦੇ ਪੰਜ ਰੁਪਈਏ, ਮੈਂ ਚੜਵਾਉਣੀਆਂ ਬੰਗਾਂ। ਜੇਠਾ ਵੇ ਦੇ ਦੇ ਪੰਜ ਰੁਪਈਏ। ਜੇਠ ਨਿਮਾਣਾ ਮਰ ਜਾਣਾ, ਮੈਨੂੰ ਗਾਲ ਬਿਨਾਂ ਨਾ ਬੋਲੇ। ਜੇਠ ਨਿਮਾਣਾ ਮਰ ਜਾਣਾ, ਮੈਨੂੰ ਗਾਲ ਬਿਨਾਂ ਨਾ ਬੋਲੇ। ਵੀਰ ਹੋਊਗਾ ਤੇਰਾ ਸੋਹਣਿਆ, ਉਹ ਕੀ ਲੱਗਦਾ ਮੇਰਾ। ਮੇਰੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ, ਨੀ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਖੜਾ, ਮੈਂ ਜੇਠ ਨੇ ਕੁੱਟੀ। ਛੜੇ ਜੇਠ ਨੂੰ ਲੱਸੀ ਨੀ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ। ਛੜੇ ਜੇਠ ਨੂੰ ਲੱਸੀ ਨੀ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ। ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸਰਦਈ। ਜੇਠ ਦੀ ਨਜ਼ਰ ਬੁਰੀ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰ ਪਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ। ਜੇਠ ਨੂੰ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਕੋਟ। ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਕੋਟ। ਜੇਠ ਜਠਾਣੀ ਮੰਜੇ ਤੇ ਬਹਿੰਦੇ, ਜੇਠ ਜਠਾਣੀ ਮੰਜੇ ਤੇ ਬਹਿੰਦੇ, ਤੈਨੂੰ ਦਿੰਦੇ ਪੀੜੀ ਅਕਲ ਦਿਆ ਅੰਨ੍ਹਿਆ ਵੇ। ਤੈਨੂੰ ਸਮਝਣ ਸੀਰੀ ਅਕਲ ਦਿਆ ਅੰਨ੍ਹਿਆ ਵੇ, ਸਮਝਣ ਸੀਰੀ ਅਕਲ ਦਿਆ ਅੰਨ੍ਹਿਆ ਵੇ, ਤੈਨੂੰ ਸਮਝਣ ਸੀਰੀ ਅਕਲ ਦਿਆ ਅੰਨ੍ਹਿਆ ਵੇ। ਜੇਕਰ ਸਾਡੀਆਂ ਬੋਲੀਆਂ ਤੁਹਾਨੂੰ ਪਸੰਦ ਆਈਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।